ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲੀ ਗਈ ਹੈ, ਕਰਨਗੇ ਜੀ ਜ਼ੋਰਦਾਰ ਤਾੜੀ ਦੇ ਨਾਲ। ਜੋਤ ਸਿੰਘ ਜੀ, ਕੈਬਨਿਟ ਮੰਤਰੀ ਪੰਜਾਬ ਜੀ ਨੂੰ ਵੀ ਫੁੱਲਾਂ ਦਾ ਗੁਲਦਸਤਾ ਦੇ ਕੇ ਨੌਜਵਾਨਾਂ ਨੂੰ ਪੰਜਾਬ ਬਣਾਇਆ ਜਾਵੇ। ਸੋ ਮਾਨਯੋਗ ਮੁੱਖ ਮੰਤਰੀ, ਅੱਜ ਬਹੁਤ ਜਲਦੀ ਸਾਕਾਰ ਹੋਣ ਜਾ ਰਿਹਾ ਹੈ। ਲੋਕ ਜਾਗਰੂਕ ਹੋ ਰਹੇ ਨੇ, ਨੌ ਸੈਂਟਰ ਨੇ, ਉਹਨਾਂ ਵਿੱਚ ਵੀ ਨੌਜਵਾਨਾਂ ਦੀ ਸੰਖਿਆ ਵਧ ਰਹੀ ਹੈ। ਪਠਾਨਕੋਟ ਸ਼੍ਰੀ ਮਨੋਹਰ ਠਾਕੁਰ ਜੀ, ਚੇਅਰਮੈਨ ਮਾਰਕੀਟ ਕਮੇਟੀ।
ਸਰਕਾਰ।
ਸਾਡੇ ਆਗੂ ਸਾਹਿਬਾਨ, ਬਲਾਕ ਪ੍ਰਧਾਨ,
ਕੈਬਨਿਟ ਦੇ ਸਾਥੀ, ਬੀਡੀਸੀ ਮੈਂਬਰ ਹੋਣ ਦੇ ਨਾਤੇ ਸਹੁੰ ਖਾਂਦਾ ਕਿ ਨੂੰ ਪਿੰਡ ਵਾਰਡ ਵਿੱਚ ਵੜ- ਜੋ ਵੀ ਨਸ਼ਾ ਕਰਦੇ ਹਨ ਵਿੱਚ ਭਰਤੀ ਕਰਵਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਨਹੀਂ ਦੇਵਾਂਗੀ।
ਪੰਜਾਬ ਦੇ ਵਿੱਚ ਸਮਾਗਮ ਜਿਹੜੇ ਕੀਤੇ ਜਾ ਰਹੇ, ਯੁੱਧ ਨਸ਼ਿਆਂ ਦੇ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਾਰਚ ਨੂੰ ਸ਼ੁਰੂ ਕੀਤਾ ਸੀਗਾ। ਹੁਣ ਅਸੀਂ ਦੋ ਤੋਂ ਚਾਰ, ਤਿੰਨ ਦਿਨ ਪੰਜਾਬ ਦੇ ਸਾਰੇ ਜਿਹੜੇ ਸਾਡੇ ਸਰਪੰਚ, ਪੰਚ, ਨੰਬਰਦਾਰ ਸਾਹਿਬਾਨ, ਜਿਹੜੇ ਪਿੰਡਾਂ ਦੀਆਂ ਕਮੇਟੀਆਂ, ਡਿਫੈਂਸ ਕਮੇਟੀਆਂ ਬਣਾਈਆਂ, ਉਹਨਾਂ ਦੇ ਮੈਂਬਰ ਸਾਹਿਬਾਨਾਂ ਨੂੰ ਓਥ ਕਰਾ ਰਹੇ। ਇਸ ਤੋਂ ਬਾਅਦ ਅਸੀਂ ਸੱਤ ਤਰੀਕ ਤੋਂ, ਸੱਤ ਮਈ ਤੋਂ ਬਾਅਦ ਅਸੀਂ ਇਸ ਪਿੰਡਾਂ ਦੇ ਵਿੱਚ ਜਾ ਰਹੇ, ਪਿੰਡਾਂ ਦੇ ਵਿੱਚ ਸੇਮ ਇਦਾਂ ਹੀ ਇਕੱਠ ਕਰਾਂਗੇ। ਇਦਾਂ ਹੀ ਅਸੀਂ ਮਤਲਬ ਜਿਹੜਾ ਲੋਕਾਂ ਨੂੰ ਓਥ ਦਵਾਵਾਂਗੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਇਦਾਂ ਦੀ ਅਲਾਮਤ ਹੈ ਜਿਹੜੀ ਲੋਕਾਂ ਤੋਂ ਬਿਨਾਂ ਨਹੀਂ ਖਤਮ ਕੀਤੀ ਜਾ ਸਕਦੀ।
ਅ, ਪੰਜਾਬ ਦੀ ਅ, ਮਿੱਟੀ ਅ, ਇਸ ਕਿਸਮ ਦੀ ਹੈ ਜਿੱਥੋਂ ਤੁਸੀਂ ਵੱਡੇ ਵੱਡੇ ਅ, ਮਗਰਮੱਛਾਂ ਨੂੰ ਢਾਹ ਸਕਦੇ ਹੋ, ਉਸ ਮਿੱਟੀ ਦੀ ਇਹ ਬਰਕਤ ਹੈ। ਸੋ ਕ੍ਰਾਂਤੀਕਾਰੀਆਂ ਦੀ ਧਰਤੀ, ਗੁਰੂ ਸਾਹਿਬਾਨਾਂ ਦੀ ਅ, ਇਹ ਧਰਤੀ, ਇੱਥੋਂ ਹਮੇਸ਼ਾ ਅ, ਮਾੜੀਆਂ ਆਦਤਾਂ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਮਿਲਦੀ ਹੈ। ਸੋ ਅ, ਮਾਨਯੋਗ ਮੁੱਖ ਮੰਤਰੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਤੋਂ ਸਹੁੰ ਖਾ ਕੇ ਤੁਰੇ ਆ। ਸੋ ਇਸ ਕਰਕੇ ਹਰ ਕਿਸਮ ਦਾ ਮਾਫੀਆ, ਚਾਹੇ ਉਹ ਅ, ਕਿਸੇ ਵੀ ਰੂਪ 'ਚ ਹੋਵੇ, ਉਹਨੂੰ ਪੰਜਾਬ ਦੀ ਧਰਤੀ ਤੋਂ ਮਾਫੀਆ ਮੁਕਤ ਕਰਨਾ। ਸੋ ਡਰੱਗਸ ਦੇ ਖਿਲਾਫ ਜਿਹੜੀ ਮੁਹਿੰਮ ਹੈ, ਅ, ਇਹ ਮੁਹਿੰਮ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਹੀ ਹੈ, ਚਰਮ ਸੀਮਾ ਤੇ ਜਾ ਰਹੀ ਹੈ। ਸੋ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਉਹ ਲੋਕ ਵੀ ਜਿਹੜੇ ਆਪਣੇ ਆਪ ਨੂੰ ਅ, ਪੰਜਾਬ ਦੇ ਅੰਦਰ ਸਮਝਦੇ ਸਨ ਵੀ ਸਾਡੇ ਸਾਰਿਆਂ ਤੇ ਪੰਜਾਬ ਚੱਲਦਾ ਜਾਂ ਨੱਚਦਾ, ਉਹ ਵੀ ਤੁਹਾਨੂੰ ਅ, ਜਿਹੜੀ ਹੈ ਇਸ ਕਾਰਵਾਈ ਦਾ ਫੇਸ ਕਰਦੇ, ਉਹਨਾਂ ਦੇ ਉੱਤੇ ਵੀ ਵੱਡੇ ਐਕਸ਼ਨ ਆਉਣ ਵਾਲੇ ਸਮੇਂ 'ਚ ਹੋਣਗੇ। ਸੋ
ਪਹਿਲਾਂ ਵਧਾਈ ਦੇਣਾ ਚਾਹੁੰਦਾ ਪੰਜਾਬ ਦੀ ਜਨਤਾ ਨੂੰ, ਜਿਨ੍ਹਾਂ ਨੇ ਇਹੋ ਜਿਹੇ ਮੁੱਖ ਮੰਤਰੀ, ਇਹੋ ਜਿਹੀ ਟੀਮ ਚੁਣੀ ਆ। ਜੇ ਅਸੀਂ ਦੇਖ ਲਈਏ ਇਤਿਹਾਸ ਫਰੋਲ ਕੇ, ਤੀਹ ਸਾਲ ਦਾ ਸਮਾਂ ਤੇ ਤਿੰਨ ਸਾਲ ਦਾ ਆਮ ਆਦਮੀ ਪਾਰਟੀ ਦਾ ਸਮਾਂ, ਤੇ ਜੇ ਕੋਈ ਕੰਪੇਨ ਸ਼ੁਰੂ ਹੋਈ ਆ ਜੰਗੀ ਪੱਧਰ ਤੇ, ਜ਼ਮੀਨੀ ਪੱਧਰ ਤੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਸ਼ੁਰੂ ਕੀਤੀ ਆ। ਅਸੀਂ ਪੂਰੀ ਤਾਕਤ ਦੇ ਨਾਲ, ਪੂਰੀ ਤਕਨੀਕ ਦੇ ਨਾਲ, ਪੂਰੀ ਤਿਆਰੀ ਨਾਲ ਤੇ ਪੂਰੀ ਤਰਕ ਨਾਲ ਅਸੀਂ ਇਹ ਲੜਾਈ ਲੜ ਰਹੇ ਆ।